ਸਰ, ਮੈਂ ਇੱਕ ਖ਼ਬਰ ਪੜ੍ਹੀ ਕਿ ਪਿਓ ਦੀ ਅਰਥੀ ਨੂੰ ਮੋਢਾ ਦੇਣ ਤੋਂ ਪਹਿਲਾਂ ਭਰਾ ਭਰਾ ਆਪਸ ਵਿੱਚ ਲੜ ਪਏ ਤੇ ਲਹੂ ਲੁਹਾਨ ਹੋ ਕੇ ਥਾਣੇ ਪਹੁੰਚੇ। ਇਹ ਪੂਰਾ ਮਾਮਲਾ ਕੀ ਹੈ?
ਦੇਖੋ ਸਰਬਜੀਤ, ਤੁਸੀਂ ਲਹੂ ਦੀ ਗੱਲ ਕੀਤੀ ਹੈ ਔਰ ਮੈਨੂੰ ਯਮਲਾ ਜੱਟ ਜੀ ਦਾ ਗਾਣਾ ਯਾਦ ਆ ਰਿਹਾ ਕਿ ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਦੇਖੋ, ਇੱਕ ਪਾਸੇ ਪਿਓ ਦੀ ਅਰਥੀ ਜਿਹੜੀ ਹੈ ਉਹ ਪਈ ਹੈ ਤੇ ਦੂਜੇ ਪਾਸੇ ਦੋ ਭਰਾ ਜਿਹੜੇ ਆ ਜਾਇਦਾਦ ਕਰਕੇ ਲੜ ਪੈਂਦੇ ਆ, ਲਹੂ ਲੁਹਾਨ ਹੋ ਜਾਂਦੇ ਆ। ਔਰ ਮੈਂ ਸੋਚ ਰਿਹਾ ਕਿਉਂਕਿ ਦੇਖੋ ਜਿਹੜੇ ਮਾਂ ਪਿਓ ਹੁੰਦੇ ਆ ਨਾ, ਉਹਨਾਂ ਲਈ ਬੱਚੇ ਬਹੁਤ ਕੀਮਤੀ ਹੁੰਦੇ ਆ, ਤਾਂ ਸ਼ਾਇਦ ਪਿਓ ਦੀ ਜਿਹੜੀ ਡੈੱਡ ਬਾਡੀ ਆ ਉਹ ਅੰਦਰੋਂ ਇਹ ਕਹਿੰਦੀ ਹੋਵੇ ਕਿ ਪੁੱਤਰੋ ਤੁਸੀਂ ਠੀਕ ਆ ਕਿ ਨਹੀਂ, ਜੇ ਜਾਇਦਾਦ ਪਿੱਛੇ ਲੜਨਾ ਸੀ ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਜਾਇਦਾਦ ਵੰਡ ਕੇ ਚੱਲ ਜਾਂਦਾ। ਕਿਉਂਕਿ ਕਿਸੇ ਨੂੰ, ਇਨਸਾਨ ਨੂੰ ਇਹ ਪਤਾ ਥੋੜ੍ਹਾ ਕਿ ਮੌਤ ਕਦ ਆਉਣੀ ਹੈ।
ਜੀ।
ਪਿਓ ਦੀ ਡੈੱਡ ਬਾਡੀ ਪਈ ਹੈ ਔਰ ਪੁੱਤ ਜਾਇਦਾਦ ਪਿੱਛੇ ਲੜ ਰਹੇ ਆ, ਮਤਲਬ ਮਰਨ ਵੀ ਖਰਾਬ ਕਰ ਦਿੱਤਾ। ਔਰ ਆਪਣੀ ਕੀ ਇੱਜ਼ਤ ਬਣਾਈ ਉਹਨਾਂ ਨੇ ਪਿੰਡ ਵਿੱਚ, ਰਿਸ਼ਤੇਦਾਰਾਂ 'ਚ ਕੀ ਇੱਜ਼ਤ ਬਣੀ ਹੈ। ਔਰ ਦੱਸਿਆ ਜਾ ਰਿਹਾ ਕਿ ਡੈੱਡ ਬਾਡੀ ਦਾ ਸੰਸਕਾਰ ਤਾਂ ਇੱਕ ਪਾਸੇ ਕਰਨਾ, ਉਹਨਾਂ ਨੂੰ ਪਹਿਲ ਉੱਥੋਂ ਹੀ ਜਿਹੜਾ ਥਾਣੇ ਲੈ ਕੇ ਜਾਣਾ ਪਿਆ, ਕਿਉਂਕਿ ਅਗਰੈਸ਼ਨ ਇੰਨਾ ਵੱਧ ਗਿਆ, ਗੁੱਸਾ ਇੰਨਾ ਵੱਧ ਗਿਆ। ਤੁਸੀਂ ਦੇਖੋ ਇੱਕ ਦੂਜੇ ਨੇ ਕਿਹੋ ਜਿਹੀ ਕੁੱਟਮਾਰ ਕੀਤੀ ਹੋਣੀ ਕਿ ਖੂਨ ਨਿਕਲਿਆ ਆ।
ਜੀ।
ਉਹਨਾਂ ਨੇ ਇਹ ਨਹੀਂ ਜ਼ਰੂਰੀ ਸਮਝਿਆ ਕਿ ਆਪਣੇ ਪਿਓ ਦੀ ਪਹਿਲਾਂ ਅਰਥੀ ਨੂੰ ਜਿਹੜੀ ਅਗਨੀ ਭੇਟ ਕਰ ਦਈਏ। ਉਹਨਾਂ ਨੇ ਇਹ ਜ਼ਰੂਰੀ ਸਮਝਿਆ ਕਿ ਜਾਇਦਾਦ ਪਹਿਲਾਂ ਮੈਂ ਲੈਣੀ ਹੈ, ਫਲਾਨੀ ਜਗ੍ਹਾ ਤੇ ਹੱਕ ਮੇਰਾ, ਫਲਾਨੀ ਥਾਂ ਤੇ ਹੱਕ ਮੇਰਾ, ਇਹ ਨਹੀਂ ਕਿ ਪੇ ਤੇ ਹੱਕ ਮੇਰਾ।
ਜੀ।
ਦੋਨਾਂ ਚੋਂ ਇੱਕ ਵੀ ਕੋਈ ਸ਼ਰਮ ਕਰ ਲੈਂਦਾ ਕਿ ਜੋ ਰੀਤੀ ਰਿਵਾਜ ਆ ਪਹਿਲਾਂ ਉਹ ਤਾਂ ਪੂਰੇ ਕਰ ਲਈਏ, ਇੱਕੋ ਠੰਡਾ ਪੈ ਜਾਂਦਾ ਨਾ, ਦੋਨੇ ਬਰਾਬਰ ਦੇ ਹੀ। ਔਰ ਇੱਥੋਂ ਇਹ ਵੀ ਗੱਲ ਪਤਾ ਲੱਗਦੀ ਕਿ ਸ਼ਾਇਦ ਕਿਤੇ ਨਾ ਕਿਤੇ ਜਿਹੜੇ ਬਜ਼ੁਰਗ ਦੀ ਮੌਤ ਹੋਈ ਆ ਉਹਦੇ ਵੱਲੋਂ ਵੀ ਸੰਸਕਾਰ ਕਿਤੇ ਨਾ ਕਿਤੇ ਘੱਟ ਰਹਿ ਗਏ ਹੋਣੇ, ਜਿਹੜਾ ਸਮਝਾ ਨਹੀਂ ਸਕੇ, ਕਿਉਂਕਿ ਦੋਨਾਂ ਵਿੱਚੋਂ ਇੱਕ ਨੇ ਵੀ ਢਿੱਲ ਨਹੀਂ ਕੀਤੀ। ਔਰ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਥਾਣੇ ਲੈ ਕੇ ਜਾਇਆ ਜਾਂਦਾ ਔਰ ਥਾਣੇ ਜਦ ਜਾਂਦੇ ਆ ਉਸ ਤੋਂ ਬਾਅਦ ਜਿਹੜਾ ਉੱਥੇ ਮੁਲਾਜ਼ਮ ਸੀ ਉਹਦੇ ਵੱਲੋਂ ਵੀ ਇਹੀ ਨਸੀਹਤ ਦਿੱਤੀ ਜਾਂਦੀ ਹੈ, ਭਾਈ ਪਹਿਲਾਂ ਆਪਣੇ ਪਿਓ ਦਾ ਸੰਸਕਾਰ ਤਾਂ ਕਰ ਲੈਂਦੇ, ਉਹਨੂੰ ਅਗਨ ਭੇਟ ਤਾਂ ਕਰ ਲੈਂਦੇ ਆਪਣੇ ਪਿਓ ਨੂੰ, ਤੁਸੀਂ ਪਹਿਲਾਂ ਹੀ ਲੜ ਆਹ ਕੰਮ ਸ਼ੁਰੂ ਕਰ ਦਿੱਤਾ।
ਜੀ। ਜੀ।
ਅਮੂਮਨ ਅਸੀਂ ਕਹਾਵਤ ਸੁਣਦੇ ਹਾਂ ਕਿ ਸਿਵਾ ਵੀ ਨਹੀਂ ਠੰਡਾ ਹੋਇਆ ਪਹਿਲਾਂ ਹੀ ਲੜ ਪਏ, ਲੇਕਿਨ ਇਹ ਤਾਂ ਉਸ ਤੋਂ ਵੀ ਉੱਪਰਲੀ ਗੱਲ ਹੈ, ਇਹ ਤਾਂ ਉਸ ਤੋਂ ਵੀ ਅੱਗੇ ਹੋ ਗਏ। ਹਾਲੇ ਅਰਥੀ ਨੂੰ ਅੱਗ ਵੀ ਨਹੀਂ ਲਾਈ, ਉਸ ਤੋਂ ਪਹਿਲਾਂ ਹੀ ਜਿਹੜਾ ਆ ਲੜ ਪਏ ਆ, ਤਾਂ ਬਹੁਤ ਮੰਦਭਾਗੀ ਗੱਲ ਹੈ। ਔਰ ਹੌਲੀ ਹੌਲੀ ਇਹੀ ਚੱਲਣ ਚੱਲਣਾ ਜੀ, ਕਿਉਂਕਿ ਲੋਕਾਂ ਅੰਦਰ ਸਬਰ ਨਹੀਂ ਹੈ, ਲੋਕਾਂ ਅੰਦਰ ਸੰਤੋਖ ਨਹੀਂ ਹੈ, ਲੋਕੀ ਸਬਰ ਨਹੀਂ ਕਰਦੇ, ਉਹ ਚਾਹੁੰਦੇ ਕਿ ਤੱਤਾ ਤੱਤਾ ਖਾ ਲਈਏ ਔਰ ਇਹ ਗੱਲ ਭੁੱਲ ਜਾਂਦੇ ਆ ਕਿ ਤੱਤਾ ਖਾਣ ਨਾਲ ਜੀਭ ਜਲ ਜਾਂਦੀ ਹੈ।
ਜੀ।
ਪਰ ਹੁਣ ਜੀਭ ਦੇ ਨਾਲੋਂ ਜ਼ਿਆਦਾ ਕਰਮ ਵੀ ਜਲ ਗਏ ਆ, ਕਿਉਂਕਿ ਹੁਣ ਭੁਗਤਣਾ ਪੈਣਾ ਜੋ ਇੱਕ ਦੂਜੇ ਨੂੰ ਲਹੂ ਨਾਲ ਭੇਟ ਕੀਤਾ।
ਜੀ। ਜੀ ਸਰ, ਮੈਂ ਇੱਕ ਹੋਰ ਖ਼ਬਰ ਪੜ੍ਹੀ ਕਿ ਇੱਕ ਦੋਸਤ ਨੇ ਸ਼ਰਾਬ ਪੀ ਕੇ ਆਪਣੇ ਦੂਸਰੇ ਦੋਸਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਪੂਰੀ ਖ਼ਬਰ ਕੀ ਹੈ?
ਦੇਖੋ, ਇੱਥੇ ਵੀ ਉਹੀ ਗੱਲ ਮੈਂ ਕਰਨੀ ਚਾਹੁੰਦਾ, ਸ਼ਰਾਬ ਲਾਲ ਪਰੀ ਤੇ ਇੱਥੇ ਵੀ ਖੂਨ ਚਿੱਟਾ ਹੋ ਗਿਆ। ਆਪਾਂ ਦੋ ਤਿੰਨ ਦਿਨ ਪਹਿਲਾਂ ਇਹੀ ਗੱਲ ਕਰਦੇ ਸੀਗੇ ਕਿ ਜਿਹੜੀ ਦੇਖੋ ਦੋਸਤੀ ਹੁੰਦੀ ਨਾ, ਇਨਸਾਨ ਮਾਂ ਪਿਓ ਭੈਣ ਭਰਾ ਨਹੀਂ ਚੁਣਦਾ, ਦੋਸਤ ਜਹਾਨ ਤੇ ਆ ਕੇ ਉਹ ਆਪ ਬਣਾਉਂਦਾ।
ਜੀ।
ਔਰ ਇੱਥੇ ਕਈ ਵੇਲੇ ਉਹ ਗਲਤੀ ਵੀ ਕਰ ਲੈਂਦਾ, ਕਿਉਂਕਿ ਪੈਰ ਪੈਰ ਤੇ ਧੋਖੇ ਨੇ ਇੱਥੇ, ਪੈਰ ਪੈਰ ਤੇ ਪਿੱਠ 'ਚ ਛੁਰਾ ਵੱਜਦਾ।
ਇੱਥੇ ਇਹ ਖਬਰ ਪਤਾ ਲੱਗੀ ਹੈ ਕਿ ਜਿਹੜਾ ਜਸਪ੍ਰੀਤ ਨਾਮਕ ਵਿਅਕਤੀ ਸੀ ਜਿਸ ਦਾ ਕਤਲ ਹੋਇਆ, ਤੀਹ ਸਾਲ ਉਸ ਦੀ ਉਮਰ ਸੀ, ਉਹ ਖੇਤੀ ਕਰਦਾ ਸੀਗਾ। ਉਸਨੇ ਸੁਖਦੇਵ ਨਾਮਕ ਵਿਅਕਤੀ ਤੋਂ ਕੁਝ ਪੈਸੇ ਉਧਾਰ ਲਏ ਸਨ, ਵਾਪਸ ਨਹੀਂ ਕਰ ਪਾ ਰਿਹਾ ਸੀਗਾ ਤਾਂ ਸੁਖਦੇਵ ਦਾ ਪਾਰਾ ਚੜ੍ਹ ਜਾਂਦਾ, ਸੁਖਦੇਵ ਗੁੱਸਾ ਬਹੁਤ ਉਹਨੂੰ ਚੜ੍ਹ ਜਾਂਦਾ ਤੇ ਉਸ ਤੋਂ ਬਾਅਦ ਉਹ ਜਿਹੜਾ ਹੈ ਜਸਪ੍ਰੀਤ ਜੱਸੂ ਦਾ ਕਤਲ ਕਰ ਦਿੰਦਾ। ਹੁਣ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਹੁਣ ਸਵਾਲ ਇਹੀ ਹੈ ਸੁਖਦੇਵ ਨੂੰ ਕਿ ਭਾਈ ਜਿਹਨੂੰ ਤੂੰ ਮਾਰ ਦਿੱਤਾ, ਹੁਣ ਉਹ ਤੋਂ ਪੈਸੇ ਵਾਪਸ ਕਿਵੇਂ ਲਵੇਂਗਾ? ਹੁਣ ਉਹਨੂੰ ਤਾਂ ਜਹਾਨੋਂ ਰੁਖਸਤ ਕਰ ਦਿੱਤਾ, ਜਹਾਨੋਂ ਉਹਨੂੰ ਤੋਰ ਦਿੱਤਾ, ਹੁਣ ਪੈਸੇ ਕਿਵੇਂ ਵਾਪਸ ਲੈਣੇ ਆ? ਵੀ ਆਪਾਂ ਕਤਲ ਕਰਨ ਵੇਲੇ, ਆਪਾਂ ਕੋਈ ਕਨਸਪੀਰੈਂਸੀ ਕ੍ਰੀਏਟ ਕਰਨ ਵੇਲੇ, ਕੋਈ ਸ਼ੜਯੰਤਰ ਚਲਾਉਣ ਵੇਲੇ ਸੋਚਦੇ ਹੀ ਨਹੀਂ ਕਿ ਉਹਦਾ ਨਤੀਜਾ ਕੀ ਨਿਕਲੂਗਾ। ਚਲ ਉਹਨੂੰ ਮਾਰ ਵੀ ਦਿੱਤਾ, ਹੁਣ ਪੈਸੇ ਵਾਪਸ ਕਿਵੇਂ ਲੈਣੇ? ਸਵਾਲਾਂ ਚੋਂ ਸਵਾਲ ਤਾਂ ਇਹ ਹੈ ਨਾ। ਔਰ ਪੁਲਿਸ ਨੇ ਪੁਲਿਸ ਦਾ ਇਹ ਕਹਿਣਾ ਇਸ ਪੂਰੇ ਮਾਮਲੇ ਤੇ ਕਿ ਹਲੇ ਹਥਿਆਰ ਕੋਈ ਰਿਕਵਰੀ ਨਹੀਂ ਹੋਇਆ, ਰਿਕਵਰ ਨਹੀਂ ਕਰ ਪਾਈ ਪੁਲਿਸ ਹਲੇ ਤੱਕ ਕੋਈ ਹਥਿਆਰ, ਤਫਤੀਸ਼ ਜਾਰੀ ਹੈ, ਕਹਿੰਦੇ ਹਥਿਆਰ ਵੀ ਰਿਕਵਰ ਕਰ ਲਾਂਗੇ।
ਸਰ, ਜਿਹੜੀ ਗੁੰਡਾਗਰਦੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਤੁਹਾਡਾ ਉਸ ਬਾਰੇ ਕੀ ਕਹਿਣਾ ਹੈ?
ਦੇਖੋ, ਅਮਨ ਕਾਨੂੰਨ ਦੀ ਸਥਿਤੀ ਤਾਂ ਲੋਕ ਕਹਿੰਦੇ ਆ ਕਿ ਚਕਨਾ ਚੂਰ ਕੀਤੀ ਪਈ ਹੈ ਮਾੜੇ ਅਨਸਰਾਂ ਨੇ।
ਜੀ।
ਕਿਸੇ ਦਾ ਡਰ ਨਹੀਂ, ਕਿਸੇ ਦਾ ਖੌਫ ਨਹੀਂ, ਕਿਸੇ ਦਾ ਭੈ ਨਹੀਂ। ਆਮ ਬੰਦਾ ਜਿਹੜਾ ਹੈ ਨਾ ਉਹ ਘਰ 'ਚ ਡਰਿਆ ਡਰਿਆ ਮਹਿਸੂਸ ਕਰਦਾ ਤੇ ਜਿਹੜੇ ਇਹ ਮਾੜੇ ਅਨਸਰ ਨੇ, ਐਂਟੀ ਸੋਸ਼ਲ ਐਲੀਮੈਂਟ ਨੇ, ਸ਼ਰੇਆਮ ਘੁੰਮਦੇ ਪਏ, ਇਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਆ। ਸਥਿਤੀ ਇਹ ਆ ਕਿ ਲੀਡਰ ਵੀ ਡਰੇ ਡਰੇ ਘੁੰਮਦੇ ਆ, ਸਿਕਿਉਰਿਟੀ ਤੋਂ ਬਿਨਾਂ ਉਹ ਵੀ ਕਿਤੇ ਨਹੀਂ ਜਾਂਦੇ। ਤੁਸੀਂ ਸਮਝ ਸਕਦੇ ਕਿ ਅਮਨ ਕਾਨੂੰਨ ਦੀ ਸਥਿਤੀ ਕਿੱਥੇ ਕੁ ਟਿਕੀ ਹੈ।